ਉਹ ਸਮਾਂ ਸੀ ਜਦੋਂ ਪੰਜਾਬ ਤੇ ਬੇਇਨਸਾਫੀ ਤੇ ਹਾਲਾਤਾਂ ਦੀ ਧੁੰਦ ਛਾਈ ਹੋਈ ਸੀ। ਪਰ ਲਾਹੌਰ ਦੇ ਇੱਕ ਨੌਜਵਾਨ ਨੇ ਆਪਣੀ ਹਿੰਮਤ, ਅਕਲ ਤੇ ਇਨਸਾਫ ਨਾਲ ਇਤਿਹਾਸ ਬਦਲ ਦਿੱਤਾ: ਮਹਾਰਾਜਾ ਰਣਜੀਤ ਸਿੰਘ। ਬਾਲਪਨ ਤੋਂ ਹੀ ਉਸ ਦੀਆਂ ਅੱਖਾਂ ਵਿੱਚ ਦੂਰ ਦੀ ਸੋਚ ਤੇ ਦਿਲ ਵਿੱਚ ਲੋਕਾਂ ਲਈ ਪਿਆਰ ਸੀ। ਜਦੋਂ ਉਹ ਸਿਰਫ ਇੱਕੀ ਦਾ ਸੀ, ਉਸ ਨੇ ਲਾਹੌਰ ਤੇ ਕਬਜ਼ਾ ਕਰਕੇ ਸਿੱਖ ਰਾਜ ਦੀ ਨੀਂਹ ਰੱਖੀ। ਉਸ ਨੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਇਕਜੁੱਟ ਕੀਤਾ। ਸਿੱਖ, ਹਿੰਦੂ, ਮੁਸਲਮਾਨ ਸਭ ਨੂੰ ਇੱਕ ਰਾਜ ਅਧੀਨ ਲਿਆਂਦਾ। ਉਸ ਦੇ ਰਾਜ ਵਿੱਚ ਇਨਸਾਫ, ਸ਼ਾਂਤੀ ਅਤੇ ਤਰੱਕੀ ਦੀ ਮਿਸਾਲ ਤਰੱਕੀ ਦੀ ਮਿਸਾਲ ਬਣੀ। ਉਸ ਨੇ ਕਦੇ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕੀਤਾ। ਉਸ ਦੇ ਫੌਜੀ ਜਰਨੈਲਾਂ ਵਿੱਚ ਮੁਸਲਮਾਨ, ਹਿੰਦੂ ਤੇ ਯੂਰਪੀ ਵੀ ਸਨ। ਸਭ ਇੱਕ ਦੂਜੇ ਦਾ ਆਦਰ ਕਰਦੇ ਸਨ। ਜਦੋਂ ਵਿਦੇਸ਼ੀ ਫੌਜਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਬਹਾਦਰ ਸੈਨਿਕਾਂ ਨੇ ਦਿਖਾ ਦਿੱਤਾ ਕਿ ਇਹ ਮਿੱਟੀ ਸਿਰਫ ਖੇਤੀ ਲਈ ਨਹੀਂ, ਸ਼ਹਾਦਤ ਲਈ ਵੀ ਪੈਦਾ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦਾ ਮੰਦਰ ਹਰਿਮੰਦਰ ਸਾਹਿਬ ਦੀ ਮੁਰੰਮਤ ਕਰਵਾ ਕੇ ਉਸ ਨੂੰ ਸੋਨੇ ਨਾਲ ਮੜ੍ਹਾਇਆ, ਤਾਂ ਕਿ ਦੁਨੀਆ ਜਾਣੇ ਕਿ ਇਹ ਧਰਤੀ ਰੌਸ਼ਨੀ ਤੇ ਪਿਆਰ ਦੀ ਧਰਤੀ।